ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ ਕਾਟਨ ਦੇ ਸੂਟ। ਕਾਟਨ ਦੇ ਸੂਟ ਇਹਦੇ ਵਿੱਚ ਵਰਕ ਵਾਲੇ ਹੋਣਗੇ, ਮਸ਼ੀਨ ਵਰਕ ਦੇ ਹੋਣਗੇ, ਨੀਡਲ ਵਰਕ ਹੋਊਗਾ ਤੇ ਵਿਦ ਪੇਂਟ ਹੋਊਗਾ। ਸਾਰਿਆਂ ਦਾ ਅਲੱਗ-ਅਲੱਗ ਪ੍ਰਾਈਸ ਹੋਊਗਾ। ਇਹ ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਆਪਾਂ ਨੇ ਸੂਟ ਆ ਜਿਹੜੇ ਇਹ ਰੱਖੇ ਹੈਗੇ। ਕਿਸੇ ਵੀ ਭੈਣ ਨੇ ਲੈਣੇ ਹੋਣ ਤਾਂ ਸਕਰੀਨਸ਼ਾਟ ਲੈ ਕੇ WhatsApp ਦੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਇਹ ਜਿਹੜਾ ਮੈਸੇਜ ਆ ਸਾਨੂੰ ਕਰ ਸਕਦੇ ਹੋ। ਤਾਂ ਫਸਟ ਸੂਟ ਆ ਜਿਹੜਾ ਇਹ ਆਪਣਾ ਲੈਮਨ ਕਲਰ ਦਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਏਕੇ ਟੈਕਸ ਦੀ ਕਾਟਨ ਆ, ਇਹ ਬਹੁਤ ਵਧੀਆ ਕੁਆਲਿਟੀ ਦੀ ਆ। ਦੇਖੋ, ਸੌ ਪਰਸੈਂਟ ਕਾਟਨ ਆ। ਆਹ ਵਾਲਾ ਜਿਹੜਾ ਸੂਟ ਹੈਗਾ ਇਹ ਪੇਂਟ ਵਾਲਾ, ਇਹ ਆਹ ਵਾਲੀਆਂ ਬਾਜੂ ਨੇ, ਘੇਰਾ ਗਾ ਤੇ ਬਾਟਮ ਪੇਂਟ ਆ। ਇਹਦੇ ਨਾਲ ਆਪਾਂ ਨੇ ਕੋਟਾ ਡੋਰੀਆ ਦਾ ਦੁਪੱਟਾ ਰੱਖਿਆ ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਦੁਪੱਟੇ ਦੇ ਪੱਲੇ ਆ ਉਹ ਵਾਲੇ ਅਸੀਂ ਪੇਂਟ ਰੱਖਿਆ। ਇਹ ਐਦਾਂ ਰੈਡੀ ਹੋਇਆ ਹੋਇਆ ਸੂਟ ਆ, ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਸੋਲਾਂ ਸੌ ਪੰਜਾਹ ਰੁਪਏ ਰਹੇਗਾ। ਬਹੁਤ ਲੈਸ ਪ੍ਰਾਈਸ ਦੇ ਵਿੱਚ ਇਹ ਸੂਟ ਰਹੇਗਾ। ਜਿਸ ਭੈਣ ਨੂੰ ਵੀ ਕੋਈ ਇਹਨਾਂ ਸੂਟਾਂ ਦੇ ਵਿੱਚੋਂ ਸੂਟ ਪਸੰਦ ਆ, ਪਲੀਜ਼ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਕਰ ਸਕਦੇ ਹੋ। ਸੋਲਾਂ ਸੌ ਪੰਜਾਹ ਰੁਪਏ ਰੇਟ ਰਹੇਗਾ ਜੀ, ਸ਼ਿਪਿੰਗ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਇਹ ਆਪਣਾ ਮੋਰ ਪੰਖੀ ਜਿਹਾ ਕਲਰ ਆ ਜਾਂਦਾ, ਕਲਰ ਆ ਜਾਂਦਾ, ਬਹੁਤ ਸੋਹਣਾ ਜਿਹਾ ਕਲਰ ਆ, ਗ੍ਰੀਨ ਜਿਹਾ, ਬਹੁਤ ਸੋਹਣਾ ਜਿਹਾ ਕਲਰ। ਦੇਖੋ ਤੁਸੀਂ ਫਿਨਿਸ਼ਿੰਗ ਦੇਖੋ ਪੀਸ ਦੀ, ਬਹੁਤ ਜ਼ਿਆਦਾ ਸੋਹਣਾ ਪੀਸ ਹੈ। ਐਦਾਂ ਹੀ ਰੈਡੀ ਹੋਇਆ ਹੋਇਆ ਆ। ਦੇਖੋ, ਫਰੰਟ ਵਰਕ ਰਹੇਗਾ ਇਹ ਵਾਲਾ। ਆ ਦੇਖੋ, ਇਹਦਾ ਫਰੰਟ ਵਰਕ ਰਹੇਗਾ, ਇਹ ਵਾਲਾ ਘੇਰਾ ਆ ਜਾਊਗਾ, ਇਹ ਉੱਪਰ ਨੂੰ ਸੈਂਟਰ ਪੈਨਲ ਜਾ ਰਹੇ ਆ। ਇਹ ਵਾਲੀਆਂ ਨੇ ਜਿਹੜੀਆਂ ਸਲੀਵਸ ਵਰਕ ਆਉਣਗੀਆਂ। ਇਹ ਵਾਲੀ ਹੈ ਜਿਹੜੀ ਇਹ ਬਾਟਮ ਤੇ ਵਰਕ ਰਹੇਗਾ, ਇਹ ਵਾਲਾ ਬਾਟਮ ਤੇ ਵਰਕ ਰਹੇਗਾ, ਇਹ ਵਾਲਾ ਸਲੀਵਸ ਤੇ ਰਹੇਗਾ। ਇਹ ਵਿਦਆਊਟ ਦੁਪੱਟਾ ਰਹੇਗਾ ਜੀ। ਵਿਦਆਊਟ ਦੁਪੱਟਾ ਇਹਦਾ ਪ੍ਰਾਈਸ ਆ ਜਿਹੜਾ ਉਹ ਪੰਦਰਾਂ ਸੌ ਪੰਜਾਹ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਤੁਹਾਨੂੰ ਕਲਰ ਆ ਜੋ ਮੋਬਾਈਲ ਦੇ ਵਿੱਚ ਸੇਮ ਆ ਰਹੇ ਨੇ ਜੀ। ਇਹ ਵਾਲਾ ਨੈਕਸਟ ਸੂਟ ਆ, ਇਹ ਵਾਲਾ ਸੂਟ ਆ ਜਿਹੜਾ ਇਹ ਬਹੁਤ ਸੋਹਣਾ ਕਲਰ ਆ। ਆ ਦੇਖੋ, ਇਦਾਂ ਸੈਂਟਰ ਪੈਨਲ ਜਾ ਰਹੇ ਆ। ਆਹ ਵਾਲਾ ਫਲਾਵਰ ਇੱਕ ਉੱਪਰ ਆ ਜਾਏਗਾ, ਇੱਕ ਇਹ ਵਾਲਾ ਘੇਰੇ ਤੇ ਆ ਜਾਏਗਾ। ਇਹਦੀਆਂ ਸਲੀਵਸ ਵਰਕ ਆਉਣਗੀਆਂ ਜੀ, ਸਲੀਵਸ ਸਾਰੇ ਸੂਟਾਂ ਦੀਆਂ ਵਰਕ ਆਉਣਗੀਆਂ ਜੀ। ਇਹ ਵਾਲਾ ਆ ਜਾਊਗਾ ਸਲੀਵਸ ਤੇ ਵਰਕ, ਇਹ ਸਲੀਵਸ ਦੇ ਉੱਪਰ ਵਰਕ ਆ। ਆ ਦੇਖੋ, ਇਹ ਵਾਲਾ ਸ਼ਰਟ ਦੇ ਉੱਪਰ ਵਰਕ ਰਹੇਗਾ।
ਹਾਫ ਪਿਓਰ ਦਾ ਇਹਦੇ ਨਾਲ ਦੁਪੱਟਾ ਰਹੇਗਾ, ਟਾਈ ਡਾਈ ਦੁਪੱਟਾ ਰਹੇਗਾ ਜੀ। ਆ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵਾਲਾ ਜਿਹੜਾ ਹਾਫ ਪਿਓਰ ਦਾ ਦੁਪੱਟਾ ਰਹੇਗਾ, ਟਾਈ ਡਾਈ ਦੁਪੱਟਾ ਰਹੇਗਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਸਤਾਰਾਂ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ ਜੀ। ਬਹੁਤ ਲੈਸ ਪ੍ਰਾਈਸ ਦੇ ਵਿੱਚ ਸੂਟ ਨੇ ਇਹ। ਆਪਣੇ ਕੋਲੇ ਸਿੰਗਲ ਸਿੰਗਲ ਕਲਰ ਨੇ ਜੀ। ਜੇ ਕਿਸੇ ਨੂੰ ਭੈਣ ਨੂੰ ਕੋਈ ਵੀ ਸੂਟ ਇਹਨਾਂ ਵਿੱਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਮੈਸੇਜ ਆ ਜਿਹੜਾ ਉਹ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜਾ ਸਕਿਨ ਕਲਰ ਦੇ ਉੱਪਰ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਜਿਹੜਾ ਸਕਿਨ ਕਲਰ ਦੇ ਉੱਪਰ ਰਹੇਗਾ। ਇਹਦੀ ਕੋਈ ਘੇਰੇ ਦੀ ਪ੍ਰੋਬਲਮ ਨਹੀਂ ਆਏਗੀ ਜੀ। ਕਿਸੇ ਨੇ ਪ੍ਰੋਪਰ ਪੂਰਾ ਰੱਖਣਾ ਬਹੁਤ ਜ਼ਿਆਦਾ ਵਧੀਆ ਗਾ, ਕੋਈ ਇਹਦਾ ਇਸ਼ੂ ਨਹੀਂ ਹੈਗਾ। ਵੀਹ ਇੱਕੀ ਇੰਚ, ਬਾਈ ਇੰਚ, ਤੁਸੀਂ ਜਿੰਨਾ ਵੀ ਘੇਰਾ ਰੱਖਣਾ ਤੁਸੀਂ ਰੱਖ ਸਕਦੇ ਹੋ। ਇਹ ਵਾਲਾ ਫਰਕ ਆ ਜਿਹੜਾ ਇਹ ਬਾਜੂ ਤੇ ਆਏਗਾ। ਨੈਕਸਟ ਜਿਹੜਾ ਆਹ ਵਾਲਾ ਵਰਕ ਆ ਇਹਦੀ ਬਾਟਮ ਤੇ ਰਹੇਗਾ। ਸੇਮ ਵਰਕ ਆ ਜਿਹੜਾ ਉਹ ਬਾਟਮ ਤੇ ਰਹੇਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਕਾਟਨ ਲੇਲਨ ਦੇ ਉੱਪਰ ਸੂਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਇਹ ਬਣਿਆ ਹੋਇਆ। ਆਹ ਵਾਲੇ ਦੇ ਗਲੇ ਤੇ ਪੋਟਲੀ ਬਟਨ ਆਉਣਗੇ ਜੀ। ਦੇਖੋ, ਬਰਾਊਨ ਕਲਰ ਦੇ ਥ੍ਰੈਡ ਨਾਲ ਆਪਾਂ ਇਹ ਸੂਟ ਆ ਜਿਹੜਾ ਰੈਡੀ ਕੀਤਾਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ ਜੀ ਉਹ ਮਸਲੀਨ ਦਾ ਰਹੇਗਾ, ਕਾਟਨ ਮਸਲੀਨ ਦਾ ਟਾਈ ਡਾਈ ਦੁਪੱਟਾ ਰਹੇਗਾ ਜੀ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਸਤਾਰਾਂ ਸੌ ਪੰਜਾਹ ਰੁਪਏ ਰਹੇਗਾ ਜੀ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਹੈਗਾ ਯੈਲੋ ਕਲਰ ਦਾ। ਇਹ ਵਾਲਾ ਆ ਜਾਂਦਾ ਯੈਲੋ ਕਲਰ ਦਾ। ਇਹ ਵਾਲਾ ਘੇਰੇ ਦੇ ਉੱਪਰ ਆ ਜਾਊਗਾ ਜੀ। ਉੱਪਰ ਸਾਰੀ ਸ਼ਰਟ ਦੇ ਵਿੱਚ ਬੂਟੀ ਆਏਗੀ। ਆ ਦੇਖੋ, ਇਹ ਪਾਕਟ ਡਿਜ਼ਾਈਨ ਬਣਿਆ ਹੋਇਆ। ਇੱਥੇ ਤੁਸੀਂ ਪਾਕਟ ਦੇ ਨਾਲ ਤੁਸੀਂ ਆਪਦਾ ਸੂਟ ਆ ਜਿਹੜਾ ਉਹ ਸਟਿਚ ਕਰਾ ਸਕਦੇ ਹੋ। ਇੱਥੇ ਪਾਕਟ ਬਣ ਜੂ। ਜੇ ਤੁਸੀਂ ਨਹੀਂ ਵੀ ਬਣਾਉਣੀ, ਐਦਾਂ ਵੀ ਬਹੁਤ ਸੋਹਣੀ ਲੱਗਦੀ ਆ, ਪਰ ਤੁਸੀਂ ਪਾਕਟ ਡਿਜ਼ਾਈਨ ਵੀ ਬਣਾ ਸਕਦੇ ਹੋ। ਇਹ ਵਾਲਾ ਜਿਹੜਾ ਵਰਕ ਆ ਇਹ ਸਲਵਾਰ ਦੇ ਉੱਪਰ ਆਏਗਾ ਜੀ। ਜਿਹੜਾ ਇਹ ਵਾਲਾ ਵਰਕ ਹੈਗਾ ਇਹ ਬਾਜੂ ਤੇ ਆਏਗਾ। ਆਹ ਵਾਲਾ ਵਰਕ ਬਾਜੂ ਤੇ ਆਏਗਾ। ਇਹ ਯੈਲੋ ਕਲਰ ਦਾ ਸੂਟ ਰਹੇਗਾ, ਕਾਟਨ ਦਾ ਸੂਟ ਰਹੇਗਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ, ਬਹੁਤ ਜ਼ਿਆਦਾ ਸੋਹਣੀ ਹੈ। ਜਿਹੜਾ ਦੁਪੱਟਾ ਗਾ ਉਹ ਵੀ ਬਹੁਤ ਜ਼ਿਆਦਾ ਪਿਆਰਾ ਗਾ ਇਹਦਾ ਦੁਪੱਟਾ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਇਹ ਕਾਟਨ ਦਾ, ਦੇਖੋ ਕਾਟਨ ਦਾ ਦੁਪੱਟਾ ਰਹੇਗਾ, ਟਾਈ ਡਾਈ ਦੁਪੱਟਾ ਰਹੇਗਾ ਜੀ। ਵਿਦ ਦੁਪੱਟੇ ਨੂੰ ਲੇਸਿਸ ਦਿੱਤੀ ਹੋਈ ਆ। ਪ੍ਰਾਈਸ ਸਿਰਫ ਸਤਾਰਾਂ ਸੌ ਪੰਜਾਹ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ।
ਨੈਕਸਟ ਸੂਟ ਹੈਗਾ ਜਿਹੜਾ, ਇਹ ਤੁਸੀਂ ਦੇਖ ਸਕਦੇ ਹੋ, ਟਾਈ ਡਾਈ ਦੇ ਉੱਪਰ ਰਹੇਗਾ। ਆ ਦੇਖੋ, ਇਹ ਟਾਈ ਡਾਈ ਦੇ ਉੱਪਰ ਰਹੇਗਾ ਜੀ। ਇਹ ਸੈਲਫ ਬੂਟੀ ਜੀ ਬਣੀ ਹੋਈ ਆ ਸ਼ਰਟ ਦੇ ਵਿੱਚ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਬੇਟਾ, ਨੇੜੇ ਤੋਂ ਦਿਖਾ ਦਿਓ। ਇਹ ਵਾਲਾ ਸੂਟ ਆ ਜਿਹੜਾ, ਇਹ ਟਾਈ ਡਾਈ ਕਾਟਨ ਦੇ ਉੱਪਰ ਰਹੇਗਾ। ਇਦਾਂ ਨਿੱਕੀ ਨਿੱਕੀ ਵਿੱਚ ਬੂਟੀ ਬਣੀ ਹੋਈ ਆ, ਸੈਲਫ ਪ੍ਰਿੰਟ ਜੀ। ਇਦਾਂ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਵਰਕ ਆ ਜਿਹੜਾ, ਇਹਨਾਂ ਫਿਨਿਸ਼ਿੰਗ ਦੇ ਨਾਲ ਇਹ ਜਿਹੜਾ ਆਪਾਂ ਨੇ ਨੀਡਲ ਵਰਕ ਕੀਤਾ। ਇਹ ਵਾਲੇ ਜਿਹੜੇ ਹੈਗਾ ਜੀ, ਘੇਰੇ ਤੇ ਆਏਗਾ ਵੀ ਚਾਕ ਬਣੇ ਹੋਏ ਆ। ਤੁਸੀਂ ਇਹਦਾ ਜਿਹੜਾ ਘੇਰਾ ਗਾ, ਉਹ ਵੀਹ ਇੱਕੀ ਇੰਚ ਜਿਹੜਾ ਤੁਸੀਂ ਰੈਡੀ ਕਰ ਸਕਦੇ ਹੋ। ਇਹ ਵਾਲਾ ਜਿਹੜਾ ਘੇਰਾ ਗਾ, ਆਹ ਵਾਲਾ ਘੇਰਾ ਆਜੂ। ਆਹ ਦੋਨੋਂ ਸਾਈਡ ਤੇ ਦੋ ਦੋ ਲੇਅਰ ਆਪਾਂ ਨੇ ਚਾਕਾਂ ਦੀਆਂ ਕੱਢੀਆਂ ਨੇ। ਇਹ ਵਾਲਾ ਜਿਹੜਾ ਇਹਦੇ ਉੱਪਰ ਹੈਂਡ ਦਾ ਟੱਚ ਦਿੱਤਾ ਹੋਇਆ ਜੀ ਸਾਰਾ ਟੋਟਲੀ। ਆਹ ਦੇਖੋ, ਡਬਲ ਲੇਅਰ ਇਹ ਗਲਾ ਬਣਿਆ ਹੋਇਆ ਜੀ। ਇਹ ਸੇਮ ਵਰਕ ਇਹਦੀ ਸਲੀਵਸ ਤੇ ਆਏਗਾ। ਇਹ ਵਾਲਾ ਜਿਹੜਾ ਵਰਕ ਆ, ਇਹ ਸਲੀਵਸ ਤੇ ਆਏਗਾ। ਟਾਈ ਡਾਈ ਇਹ ਕਾਟਨ ਦਾ ਸੂਟ ਰਹੇਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ, ਉਹ ਵੀ ਬਹੁਤ ਪਿਆਰਾ ਦੁਪੱਟਾ ਗਾ। ਆ ਦੇਖੋ, ਕੋਟਾ ਡੋਰੀਆ ਦਾ ਇਹਦੇ ਨਾਲ ਦੁਪੱਟਾ ਰਹੇਗਾ। ਬਹੁਤ ਸੋਹਣੇ ਸੌਫਟ ਕੋਟਾ ਡੋਰੀਆ ਲੱਗਿਆ ਹੋਇਆ ਹੈਗਾ, ਬਿਲਕੁਲ ਹੀ ਸੌਫਟ ਸੌਫਟ ਹੈਗਾ। ਜਿਹੜਾ ਇਹਦਾ ਪ੍ਰਾਈਸ ਹੈ ਜੀ, ਬਹੁਤ ਜੈਨੂਅਨ ਰੱਖਿਆ, ਬਹੁਤ ਘੱਟ ਪ੍ਰਾਈਸ ਦੇ ਉੱਪਰ ਸਿੰਗਲ ਪੀਸ ਆ ਆਪਣੇ ਕੋਲੇ। ਇਹਦਾ ਪ੍ਰਾਈਸ ਆ ਜਿਹੜਾ ਸਿਰਫ ਦੋ ਹਜ਼ਾਰ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਰਹੇਗੀ। ਨੈਕਸਟ ਸੂਟ ਹੈ ਜਿਹੜਾ ਸੰਤਰੀ ਕਲਰ ਦਾ, ਔਰੇਂਜ ਸ਼ੇਡ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਫਰੰਟ ਵਰਕ ਹੈ ਜੀ। ਇਹ ਵਾਲਾ ਗਲਾ ਜੋ ਇਹ ਸਾਰਾ ਇਦਾਂ ਉੱਪਰੋਂ ਫਰੰਟ ਵਰਕ ਕੀਤਾ ਹੋਇਆ। ਆਹ ਵਾਲਾ ਇਹਦੀਆਂ ਬਾਜੂ ਦੇ ਉੱਪਰ ਵਰਕ ਆ ਜਾਏਗਾ। ਇਹ ਸਾਰਾ ਜਿਹੜਾ ਫਰੰਟ ਵਰਕ ਆ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਸੂਟ ਆ ਜਿਹੜਾ ਇਹ ਆਪਣਾ ਰੈਡੀ ਹੋਇਆ ਹੋਇਆ। ਜਿਹੜਾ ਦੁਪੱਟਾ ਗਾ, ਉਹ ਆਪਾਂ ਨੇ ਮੁਕੈਸ਼ ਵਾਲਾ ਰੱਖਿਆ ਗਾ। ਦੁਪੱਟਾ ਗਾ ਜਿਹੜਾ ਉਹ ਮੁਕੈਸ਼ ਵਾਲਾ ਗਾ, ਟਾਈ ਡਾਈ ਇਹਦਾ ਦੁਪੱਟਾ ਰਹੇਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਦੁਪੱਟਾ ਗਾ ਉਹ ਟਾਈ ਡਾਈ ਰਹੇਗਾ ਜੀ, ਮੁਕੈਸ਼ ਵਾਲਾ ਦੁਪੱਟਾ ਰਹੇਗਾ, ਮੁਕੈਸ਼ ਆ। ਇਹ ਵਾਲਾ ਜਿਹੜਾ ਇਹ ਫਰੰਟ ਵਰਕ ਰਹੇਗਾ। ਏਕੇ ਟੈਕਸ ਦੀ ਸੌਰੀ, ਐਸਕੇ ਦੀ ਆਪਾਂ ਨੇ ਇਹ ਇਹਦੇ ਨਾਲ ਕਾਟਨ ਰੱਖੀ ਆਪਾਂ, ਐਸਕੇ ਦੀ ਕਾਟਨ ਲੈ ਲੈਣਾ। ਬਹੁਤ ਜ਼ਿਆਦਾ ਸੋਹਣਾ ਇਹ ਸਟੱਫ ਹੈਗਾ, ਕੋਈ ਇਹਦਾ ਕਲਰ ਫੇਡ ਨਹੀਂ ਹੁੰਦਾ, ਬਹੁਤ ਜ਼ਿਆਦਾ ਵਧੀਆ ਕੱਪੜਾ ਇਹ। ਇਹ ਇਹਦਾ ਫਰੰਟ ਵਰਕ ਹੋਇਆ ਹੋਇਆ, ਬਾਜੂ ਵਰਕ ਹੋਇਆ ਹੋਇਆ, ਮੁਕੈਸ਼ ਦੁਪੱਟਾ ਰਹੇਗਾ, ਟਾਈ ਡਾਈ ਰਹੇਗਾ। ਜਿਹੜਾ ਪ੍ਰਾਈਸ ਆ ਉਹ ਸਿਰਫ ਬਾਈ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਜੋ ਵੀ ਭੈਣ ਭਰਾ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।